ਉਮੀਦ ਕਰਦਾ ਠੀਕ ਹੋਵੋਗੇ ਸਾਰੇ। ਉਮੀਦ ਕਰਦਾ ਠੀਕ ਹੋਵੋਗੇ। ਮੇਰੇ ਚੈਨਲ ਤੇ ਅੱਜ ਕੱਲ੍ਹ ਕੋਈ ਲਾਈਵ ਆ ਨਹੀਂ ਰਿਹਾ, ਲਾਈਵ ਤੇ ਆਉਂਦੇ ਹੀ ਨਹੀਂ। ਹਾਂਜੀ, ਆਪਾਂ ਲਾਈਵ ਆਏ ਹਾਂ ਸ਼ਾਮ ਨੂੰ, ਕਿਉਂਕਿ ਸ਼ਾਮ ਨੂੰ ਆਡੀਅੰਸ ਜ਼ਿਆਦਾ ਐਕਟਿਵ ਹੁੰਦੀ ਆ। ਆਪਾਂ ਲਾਈਵ ਆਏ ਹੋਏ ਆ। ਬਹੁਤ ਹੀ ਪੋਲੂਸ਼ਨ ਵਕ ਟਾਈਮ ਚੱਲ ਰਿਹਾ। ਵੋਟਾਂ ਪੈ ਰਹੀਆਂ ਨੇ, ਵੱਖ ਵੱਖ ਪਾਰਟੀਆਂ ਆਪਣੇ ਕੈਂਡੀਡੇਟ ਬਿਠਾ ਰਹੀਆਂ ਨੇ, ਵੱਖੋ ਵੱਖ ਤਰੀਕੇ ਨਾਲ ਆਪਣੀ ਪਾਰਟੀ ਦਾ ਪ੍ਰਚਾਰ ਕਰ ਰਹੀਆਂ ਨੇ। ਵੋਟਾਂ ਤਾਂ ਪੈਂਦੀਆਂ ਹੁੰਦੀਆਂ ਕਿ ਵੋਟਾਂ ਤਾਂ ਪੈਂਦੀਆਂ ਹੁੰਦੀਆਂ ਜੇ ਇੱਕ ਮਾੜੇ ਬੰਦੇ ਥਾਂ 'ਤੇ ਚੰਗਾ ਬੰਦਾ ਬਿਠਾਈਏ। ਜੇ ਆਪਾਂ ਮਾੜੇ ਬੰਦੇ ਦੀ ਥਾਂ 'ਤੇ ਮਾੜਾ ਬੰਦਾ ਬਿਠਾਵਾਂਗੇ ਤਾਂ ਫਿਰ ਕੀ ਵੋਟਾਂ ਪਾਉਣ ਦਾ ਫਾਇਦਾ? ਵੋਟਾਂ ਪਾਉਣ ਦਾ ਫਿਰ ਕੀ ਫਾਇਦਾ ਵਾ? ਅਤੇ ਕਈ ਲੋਕਾਂ ਨੂੰ ਪੁੱਛਿਆ ਕਿ ਵੋਟਾਂ ਪੈਣੀਆਂ ਚਾਹੀਦੀਆਂ ਕਿ ਨਹੀਂ ਸਰਕਾਰ, ਉਹ ਕਹਿੰਦੇ ਸਰਕਾਰ ਦੀ ਗੱਲ ਨਾ ਹੀ ਕਰੋ ਤਾਂ ਵਧੀਆ। ਕਹਿੰਦੇ ਵਕਤ ਬਦਲ ਦਾਂਗੇ, ਮਾਹੌਲ ਬਦਲ ਦਾਂਗੇ। ਮੈਂ ਕਿਹਾ ਵੀਰ, ਗੱਲ ਤੇਰੀ ਸਹੀ ਆ, ਪਰ ਕਈ ਲੋਕ ਉੱਥੇ ਹੀ ਕਹਿੰਦੇ ਕਿ ਸਾਨੂੰ ਬਦਲਾਅ ਚਾਹੀਦਾ। ਕਹਿੰਦੇ ਸਰਕਾਰ ਤਾਂ ਅਸੀਂ ਬਣਾ ਦਾਂਗੇ, ਪਰ ਸਾਨੂੰ ਬਦਲਾਅ ਚਾਹੀਦਾ।
ਪਰ ਬਦਲਾਅ ਕਿਵੇਂ ਆਊਗਾ? ਜੇ ਆਪਾਂ ਮਾੜੇ ਬੰਦੇ ਦੀ ਥਾਂ 'ਤੇ ਚੰਗਾ ਬੰਦਾ ਬਿਠਾਵਾਂਗੇ ਤਾਂ ਬਦਲਾਅ ਆਊਗਾ, ਤਾਂ ਬਦਲਾਅ ਹੈ। ਅਤੇ ਜੇ ਆਪਾਂ ਮਾੜੇ ਬੰਦੇ ਦੀ ਥਾਂ 'ਤੇ ਮਾੜਾ ਬੰਦਾ ਹੀ ਬਿਠਾਉਣਾ ਤਾਂ ਬਦਲਾਅ ਕੋਈ ਮਾਇਨੇ ਨਹੀਂ ਰੱਖਦਾ। ਜੇ ਆਪਾਂ ਮਾੜੇ ਬੰਦੇ ਦੀ ਥਾਂ 'ਤੇ ਮਾੜਾ ਬੰਦਾ ਹੀ ਬਿਠਾਉਣਾ ਤਾਂ ਫਿਰ ਬਦਲਾਅ ਕੋਈ ਮਾਇਨੇ ਨਹੀਂ ਰੱਖਦਾ। ਅਤੇ ਪਿਛਲੀਆਂ ਵੋਟਾਂ 'ਚ ਆਪਾਂ ਇੱਕ, ਆਪਾਂ ਨਹੀਂ, ਤੁਸੀਂ, ਕਿਉਂਕਿ ਮੇਰੀ ਤਾਂ ਇਸੇ ਸਾਲ ਵੋਟ ਬਣੀ ਆ, ਮੇਰੀ ਤਾਂ ਇਸੇ ਸਾਲ ਵੋਟ ਬਣੀ ਆ, ਤਾਂ ਵੋਟਾਂ ਤਾਂ ਤੁਸੀਂ ਪਾਈਆਂ ਵਾ, ਤੁਸੀਂ ਸਾਰਿਆਂ ਨੇ। ਪਿਛਲੀਆਂ ਵੋਟਾਂ 'ਚ ਤੁਸੀਂ ਇੱਕ ਮਾੜੇ ਬਦਲਾਅ ਨੂੰ ਜਨਮ ਦਿੱਤਾ। ਦੋ ਮਾੜੇ ਬਦਲਾਅ ਹੋਏ ਆ। ਇੱਕ ਤਾਂ ਮੁੱਖ ਮੰਤਰੀ ਨਰਿੰਦਰ ਮੋਦੀ, ਇੱਕ ਤਾਂ ਮਾੜਾ ਬਦਲਾਅ ਮੁੱਖ ਮੰਤਰੀ ਨਰਿੰਦਰ ਮੋਦੀ ਅਤੇ ਦੂਜਾ ਸੀ ਐਮ ਭਗਵੰਤ ਮਾਨ। ਉਹ ਤੁਸੀਂ ਨਸ਼ੇੜੀ ਨੂੰ ਕਿੱਥੇ ਪੰਜਾਬ ਫੜਾ ਤਾ। ਨਸ਼ੇੜੀ ਨੂੰ ਕੋਈ ਅਪ ਨਸ਼ੇੜੀ ਦੇ ਹੱਥ 'ਚ ਆਪਣਾ ਜਵਾਕ ਨਹੀਂ ਫੜਾਉਂਦਾ, ਤੁਸੀਂ ਤਾਂ ਨਸ਼ੇੜੀ ਦੇ ਹੱਥ 'ਚ ਪੂਰਾ ਪੰਜਾਬ ਹੀ ਫੜਾ ਤਾ। ਹੁਣ ਠੇਕਿਆਂ ਦੇ ਟੈਂਡਰ ਖੁੱਲ੍ਹਾ ਖੁੱਲ੍ਹਾਏ ਆ ਉਹਨੇ ਦੁਬਾਰਾ। ਉਹਨੂੰ ਭਗਵੰਤ ਮਾਨ ਨੂੰ ਇਹੀ ਕਹਿਣਾ ਚਾਹੁੰਦਾ ਮੈਂ ਕਿ ਤੁਸੀਂ ਠੇਕਿਆਂ 'ਤੇ ਹੀ ਕੰਮ ਕਰਨਾ ਵਾ, ਠੇਕਿਆਂ ਬਾਰੇ ਹੀ ਕੰਮ ਕਰਨਾ, ਕਿਉਂਕਿ ਜਿਹੜੇ ਚੀਜ਼ 'ਤੇ, ਜਿਹੜੇ ਪ੍ਰੋਫੈਸ਼ਨ 'ਚ ਤੁਸੀਂ ਹੈਗੇ ਆ, ਤੁਸੀਂ ਉਹਦੇ ਬਾਰੇ ਹੀ ਕੰਮ ਕਰੋਗੇ। ਜਿਹੜੀ ਚੀਜ਼ ਦਾ ਤੁਹਾਨੂੰ ਪਤਾ ਵਾ, ਸੰਤਰੇ ਦਾ ਸੰਤਰੇ ਦਾ ਵਾ ਅਤੇ ਹੋਰ ਸਤਰੰਗੀ ਦਾ ਪਤਾ ਵਾ ਤੁਹਾਨੂੰ, ਉਹੀ ਚੀਜ਼ਾਂ ਦਾ ਪਤਾ, ਤੁਸੀਂ ਉਹੀ ਚੀਜ਼ਾਂ 'ਤੇ ਕੰਮ ਕਰਦੇ ਹੋ। ਦਾਰੂ ਬਾਰੇ, ਠੇਕਿਆਂ ਬਾਰੇ ਤਾਂ ਬਹੁਤ ਕੰਮ ਕਰ ਰਹੇ, ਪਰ ਲੋਕਾਂ ਲਈ ਕੀ ਕੀਤਾ ਵਾ ਭਗਵੰਤ ਮਾਨ ਨੇ? ਭਗਵੰਤ ਮਾਨ ਨੇ ਲੋਕਾਂ ਲਈ ਕੀ ਕੀਤਾ ਵਾ? ਕੁਛ ਨਹੀਂ। ਲੋਕ ਤਾਂ ਬਸ ਰੋਈ ਜਾਂਦੇ ਆ, ਕਹਿੰਦਾ ਆ ਕੇ ਵਾ ਵੋਟਾਂ ਲੈ ਗਿਆ ਝੂਠੇ ਵਾਅਦੇ ਕਰਕੇ, ਪਰ ਵਾਅਦਾ ਉਹਨੇ ਕੋਈ ਨਹੀਂ ਨਿਭਾਇਆ। ਹੋਰ ਹੋਰ ਦੱਸੋ ਤੁ ਮੈਂ ਨਹੀਂ ਕਹਿੰਦਾ ਕੋਈ ਸਹੀ ਆ, ਮੈਂ ਨਹੀਂ ਕਹਿੰਦਾ ਕੋਈ ਸਹੀ ਆ, ਪਰ ਤੁਸੀਂ ਜਾਂਚ ਪੜਤਾਲ ਕਰੋ ਕਿ ਕਿਹੜਾ ਬੰਦਾ ਕੀ ਕਰ ਰਿਹਾ ਵਾ, ਕੀ ਨਹੀਂ ਕਰ ਰਿਹਾ। ਉਹਨੂੰ ਵੋਟਾਂ ਪਾਓ ਤੁਸੀਂ, ਜਿਹੜਾ ਬੰਦਾ ਚੰਗਾ ਕੰਮ ਕਰ ਰਿਹਾ। ਪਰ ਮੈਂ ਜਦੋਂ ਮੈਂ ਚੰਗਾ ਕੰਮ ਕਰ ਰਿਹਾ, ਉਹਨੂੰ ਸਪੋਰਟ ਕਰੋ। ਇਹ ਗੱਲ ਕਹਿੰਦਾ ਨਾ, ਮੇਰੇ ਮਨ 'ਚ ਆਉਂਦੀ ਹੈ ਗੱਲ ਕਿ ਪੰਜਾਬ ਵਾਲੇ ਕਹਿੰਦੇ ਆ ਕਿ ਸਾਨੂੰ ਚੰਗਾ ਲੀਡਰ ਚਾਹੀਦਾ ਵਾ। ਚੰਗਾ ਲੀਡਰ ਤੁਹਾਨੂੰ ਕਿੱਦਾਂ ਮਿਲੇ? ਅੱਸੀ ਰੁਪਏ ਦੇ ਪਊਏ ਦੀ ਬੋਤਲ ਪਿੱਛੇ ਤੁਸੀਂ ਵਿਕ ਜਾਂਦੇ ਆ, ਤਾਂ ਲੀਡਰ ਤੁਹਾਨੂੰ ਚੰਗਾ ਕਿੱਥੋਂ ਮਿਲਣਾ? ਨਾ ਕੋਈ ਤੁਹਾਡੇ ਲਈ ਨਹੀਂ ਲੜ ਸਕਦਾ, ਕੋਈ ਤੁਹਾਡੇ ਲਈ ਨਹੀਂ ਲੜ ਸਕਦਾ ਕੋਈ, ਤੁਹਾਡੇ 'ਚ ਹੈ ਹੀ ਨਹੀਂ, ਹੈ ਹੀ ਨਹੀਂ ਗੈਰਤ ਤੁਹਾਡੇ 'ਚ, ਜ਼ਰੂਰਤ ਹੀ ਨਹੀਂ। ਅਤੇ ਉੱਥੇ ਦਿੱਲੀ ਵਾਲੇ ਕਹਿੰਦੇ ਆ ਕਿ ਪੰਜਾਬ 'ਚ ਦਿੱਲੀ ਮਾਡਲ ਲਾਗੂ ਕਰਨਾ। ਕਿਉਂ ਵੀ ਦੱਸੋ, ਪੰਜਾਬ ਮਾੜਾ ਦਿੱਲੀ ਤੋਂ? ਦੱਸੋ, ਪੰਜਾਬ ਮਾੜਾ ਦਿੱਲੀ ਤੋਂ? ਕਹਿੰਦੇ ਪੰਜਾਬ 'ਚ ਲੋਕਲ ਹਸਪਤਾਲ ਖੋਲ੍ਹਾਂਗੇ, ਲੋਕਲ ਹਸਪਤਾਲ ਖੋਲ੍ਹਾਂਗੇ, ਮੈਡੀਕਲ ਸਹੂਲਤਾਂ ਦੇਵਾਂਗੇ। ਇਹਨਾਂ ਨੂੰ ਮਾੜਾ ਐਂ ਪੁੱਛਿਓ ਕਿ ਇਹ ਸਾਨੂੰ ਮੈਡੀਕਲ ਸਹੂਲਤਾਂ ਦੇਣ ਦੀ ਗੱਲ ਕਰਦੇ ਆ ਪੰਜਾਬ ਵਾਲਿਆਂ ਨੂੰ, ਅਤੇ ਇਹਨਾਂ ਨੂੰ ਮਾੜਾ ਐਂ ਪੁੱਛਿਓ ਕਿ ਇਹਨਾਂ ਦਾ ਐਮ ਐਲ ਏ ਇਹਨਾਂ ਦੀ ਸਰਕਾਰ 'ਚ ਇਹਨਾਂ ਦੇ ਹੁੰਦੇ ਹੋਏ ਆਕਸੀਜਨ ਦੀ ਕਮੀ ਕਰਕੇ ਮਰ ਗਿਆ, ਅਤੇ ਇਹ ਸਾਨੂੰ ਸਾਨੂੰ ਮੈਡੀਕਲ ਸਹੂਲਤਾਂ ਦੇਣਗੇ। ਦੋ ਹਜ਼ਾਰ ਇੱਕੀ, ਮੈਂ ਇੱਕ ਦਿੱਲੀ ਮਾਡਲ ਕ ਦੀ ਇੱਕ ਘਟਨਾ ਦੱਸਦਾ। ਦੋ ਹਜ਼ਾਰ ਇੱਕੀ ਅਪ੍ਰੈਲ ਛੱਬੀ ਨੂੰ ਇੱਕ ਸਿੱਖ ਕੁੜੀ ਨੂੰ ਘਰੋਂ ਚੁੱਕਿਆ ਗਿਆ, ਵਾਲ ਮੁੰਨੇ ਗਏ, ਮੂੰਹ 'ਤੇ ਕਲਕ ਪੁੱਤੀ ਗਈ ਅਤੇ ਅੱਧ ਨੰਗਾ ਹਾਲਤ ਦੇ ਵਿੱਚ ਉਹਨੂੰ ਸੜਕਾਂ 'ਤੇ ਘੁਮਾਇਆ ਗਿਆ। ਇੰਨੀ ਜਲਤ ਜਿੱਲਤ ਨਾ ਸਹਿੰਦੀ ਹੋਈ ਕੁੜੀ ਸੁਸਾਈਡ ਕਰਕੇ ਮਰ ਗਈ। ਅਤੇ ਦੱਸੋ ਪੰਜਾਬ ਵਾਲਿਓ, ਇਹੋ ਜਿਹਾ ਦਿੱਲੀ ਮਾਡਲ ਚਾਹੀਦਾ ਪੰਜਾਬ ਵਿੱਚ? ਦੱਸੋ, ਕਮੈਂਟਾਂ 'ਚ ਦੱਸਿਓ ਤੁਸੀਂ, ਚਾਹੀਦਾ ਇਹੋ ਜਿਹਾ ਮਾਡਲ? ਅਤੇ ਉੱਥੇ ਹੀ ਆਪਣੇ ਪੰਜਾਬ ਦੀ ਗੱਲ ਹੋਵੇ ਤਾਂ ਗਲੀ ਵਿੱਚ ਧੀਆਂ ਭੈਣਾਂ ਤੁਰੀਆਂ ਜਾਂਦੀਆਂ ਹੋਣ ਅਤੇ ਕੋਈ ਉਹਨਾਂ ਨੂੰ ਅੱਖ ਭਰ ਕੇ ਨਹੀਂ ਦੇਖ ਸਕਦਾ। ਹੁਣ ਦੱਸੋ, ਪੰਜਾਬ ਮਾੜਾ, ਦਿੱਲੀ ਮਾੜਾ? ਸਮਝਣ ਦੀਆਂ ਗੱਲਾਂ ਨੇ, ਸਾਰੀਆਂ ਸਮਝਣ ਦੀਆਂ ਗੱਲਾਂ ਨੇ। ਅਤੇ ਮੈਂ ਤਾਂ ਇਹੀ ਕਹਿੰਦਾ ਕਿ ਵਧੀਆ ਸੋਚ ਸਮਝ ਕੇ ਵੋਟ ਪਾਇਓ। ਹੁਣ ਤਾਂ ਚਲੋ ਜ਼ਿਲ੍ਹਾ ਸੰਮਤੀ ਵਾਲੀਆਂ ਵੋਟਾਂ ਵਾ, ਵੋਟਾਂ ਨੇ, ਹੁਣ ਤਾਂ ਚਲੋ ਜ਼ਿਲ੍ਹਾ ਸੰਮਤੀ ਵਾਲੀਆਂ ਵੋਟਾਂ ਨੇ, ਪਰ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਸੋਚ ਸਮਝ ਕੇ ਵੋਟ ਪਾਇਓ।
ਆ ਮੇਰਾ ਪਿੰਡ ਭੂੰਦੜੀ। ਹੁਣ ਮੈਂ ਆਪਣੇ ਪਿੰਡ ਬਾਰੇ ਕੁਛ ਬੋਲੂੰਗਾ ਤਾਂ ਕਹਿਣਗੇ ਤੂੰ ਆਪਣੇ ਪਿੰਡ ਬਾਰੇ ਇੱਦਾਂ ਬੋਲੀ ਜਾਂਦਾ, ਤੂੰ ਆਪਣੇ ਪਿੰਡ ਬਾਰੇ ਇੱਦਾਂ ਗਲਤ ਬੋਲੀ ਜਾਂਦਾ ਵਾ। ਗਲਤ ਬੋਲਾਂ ਕਿਉਂ ਨਾ, ਮੈਨੂੰ ਤਾਂ ਗੁੱਸਾ ਚੜ੍ਹਦਾ ਪਿੰਡ ਵਾਲਿਆਂ 'ਤੇ, ਪਿੰਡ ਵਾਲਿਆਂ 'ਤੇ ਗੁੱਸਾ ਚੜ੍ਹਦਾ ਮੈਨੂੰ ਕਿ ਦੋ ਹਜ਼ਾਰ ਇੱਕੀ ਬਾਈ ਵਿੱਚ, ਬਾਈ ਤੇਈ ਤੋਂ, ਦੋ ਹਜ਼ਾਰ ਬਾਈ ਤੇਈ ਤੋਂ ਇੱਥੇ ਮੇਰੇ ਪਿੰਡ C N G biogas plant ਬਣਨਾ ਸ਼ੁਰੂ ਹੋਇਆ ਸੀ ਅਤੇ ਜਦੋਂ ਅੱਧਾ ਕੰਮ ਬਣ ਗਿਆ, ਅੱਧਾ ਪਲਾਂਟ ਬਣ ਗਿਆ, ਅਤੇ ਸਾਡੇ ਪਿੰਡ ਵਾਲਿਆਂ ਨੇ ਉਦੋਂ ਧਰਨਾ ਲਾ ਤਾ, ਧਰਨਾ ਲਾ ਤਾ ਅਤੇ ਡੇਢ ਦੋ ਸਾਲ ਸਾਡਾ ਧਰਨਾ ਚੱਲਿਆ। ਮੈਂ ਆਪ ਹਾਜ਼ਰੀ ਭਰਦਾ ਰਿਹਾ ਡੇਢ ਸਾਲ ਧਰਨੇ 'ਚ, ਮੈਂ ਆਪ ਹਾਜ਼ਰੀ ਭਰਦਾ ਰਿਹਾ। ਅਤੇ ਤੁਸੀਂ ਸਰਕਾਰ ਦੀ ਸਪੋਰਟ ਕਰਦੇ ਹੋ ਜਾਂ ਨਹੀਂ? ਡੇਢ ਸਾਲ ਘੱਟੋ ਘੱਟ ਧਰਨਾ ਚੱਲਿਆ, ਮੈਂ ਆਪ ਹਾਜ਼ਰੀਆਂ ਭਰਦਾ ਰਿਹਾ ਧਰਨੇ 'ਚ। ਅਤੇ ਉਦੋਂ ਕੋਈ ਲੀਡਰ ਕੋਈ ਲੀਡਰ ਆ ਕੇ ਹਾਲ ਨਹੀਂ ਪੁੱਛਿਆ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਕੋਈ ਲੀਡਰ ਨਹੀਂ ਆ ਕੇ ਵੜਿਆ, ਬਸ ਖਾਲੀ ਮਨਪ੍ਰੀਤ ਸਿੰਘ ਇਆਲੀ ਸਾਡੇ ਧਰਨੇ 'ਤੇ ਆ ਕੇ ਗਏ ਆ। ਉਹਨਾਂ ਨੇ ਵਿਸ਼ਵਾਸ ਜਤਾਇਆ ਕਿ ਇਹਦੇ ਵਿਰੁੱਧ ਆਵਾਜ਼ ਚੱਕੀ ਜਾਊਗੀ, ਸਿਰਫ ਮਨਪ੍ਰੀਤ ਇਆਲੀ ਜੀ। ਅਤੇ ਹੋਰ ਕੋਈ ਲੀਡਰ ਸਾਡੇ ਪਿੰਡ ਵਾਲਿਆਂ ਦਾ ਹਾਲ ਨਹੀਂ ਪੁੱਛਿਆ ਆ ਕੇ। ਅਤੇ ਉਸ ਟਾਈਮ ਮੈਂ ਕਿਹਾ ਸੀ, ਮੈਂ ਆਪਣੇ ਸਾਥੀਆਂ ਨੂੰ, ਜਾਣ ਪਛਾਣ ਵਾਲਿਆਂ ਨੂੰ ਕਿਹਾ ਸੀ ਕਿ ਹੁਣ ਤਾਂ ਆਪਾਂ ਧਰਨੇ ਦੇ ਨਾਅਰੇ ਲਾਉਂਦੇ ਹਾਂ, ਹੁਣ ਤਾਂ ਆਪਾਂ ਧਰਨੇ ਦੇ ਨਾਅਰੇ ਲਾਉਂਦੇ ਹਾਂ ਕਿ ਪੰਜਾਬ ਸਰਕਾਰ ਮੁਰਦਾਬਾਦ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਮੈਂ ਕਿਹਾ ਹੁਣ ਤਾਂ ਇਹ ਨਾਅਰੇ ਲਾਈ ਜਾਂਦੇ ਹਾਂ, ਪਰ ਜਦੋਂ ਇਹ ਵੋਟਾਂ ਮੰਗਣ ਆਉਣਗੇ, ਤੁਸੀਂ ਲੋਕਾਂ ਨੇ, ਤੁਸੀਂ ਸਾਰਿਆਂ ਨੇ ਇਹਨਾਂ ਦੇ ਮੂਹਰੇ ਮੂਹਰੇ ਫਿਰਨਾ, ਲੀਡਰਾਂ ਦੇ ਲੀਡਰਾਂ ਦੇ ਮੂਹਰੇ ਮੂਹਰੇ ਫਿਰਨਾ ਅਤੇ ਤੁਸੀਂ ਇਹਨਾਂ ਨੂੰ ਹੀ ਸਪੋਰਟ ਕਰੋਗੇ। ਉਦੋਂ ਤਾਂ ਕੋਈ ਮੰਨਿਆ ਨਹੀਂ, ਕਹਿੰਦਾ ਵੀ ਉਹ ਨਹੀਂ, ਅਸੀਂ ਤਾਂ ਪਿੰਡ ਨਾਲ ਆ, ਅਸੀਂ ਤਾਂ ਪਿੰਡ ਨਾਲ ਆ, ਸਰਕਾਰਾਂ ਨਾਲ ਨਹੀਂ ਹੈਗੇ ਅਸੀਂ। ਅਤੇ ਹੁਣ ਜਦੋਂ ਵੋਟਾਂ ਆਈਆਂ, ਉਦੋਂ ਉਦੋਂ ਮੈਂ ਵੀਡੀਓ 'ਚ ਦੇਖਿਆ ਕਿ ਉਹ ਰਾਜਾ ਵੜਿੰਗ ਆਇਆ ਸੀ ਸਾਡੇ ਪਿੰਡ ਪਿਛਲੇ ਦਿਨੀ ਵੀ, ਪਿਛਲੇ ਦਿਨ ਦੋ ਤਿੰਨ ਦਿਨ ਪਿਛਲੇ ਪਿੱਛੇ ਰਾਜਾ ਵੜਿੰਗ ਆਇਆ ਸੀ ਪਿੰਡ, ਅਤੇ ਉਹਦੇ ਮੂਹਰੇ ਮੂਹਰੇ ਫਿਰਦੇ ਸੀ ਸਾਰੇ ਜਿਹੜੇ ਜਿਹੜੇ ਧਰਨੇ 'ਚ ਨਾਅਰੇ ਲਾਉਂਦੇ ਹੁੰਦੇ ਸੀ ਨਾ ਕਿ ਪੰਜਾਬ ਸਰਕਾਰ ਮੁਰਦਾਬਾਦ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਜਿਹੜੇ ਜਿਹੜੇ ਨਾਅਰੇ ਲਾਉਂਦੇ ਸੀ ਨਾ, ਉਹ ਸਾਰੇ ਉਹਨੂੰ ਹੱਥ ਮਿਲਾ ਮਿਲਾ ਮਿਲਣ, ਸਨਮਾਨ ਕਰਨ ਉਹਦਾ, ਉਹਦੇ ਮੂਹਰੇ ਮੂਹਰੇ ਫਿਰਨ। ਅਤੇ ਮੈਂ ਮੈਨੂੰ ਬੜਾ ਗੁੱਸਾ ਚੜ੍ਹਿਆ ਦੇਖ ਕੇ, ਕਿ ਨਾ ਇਹਨਾਂ ਦੀ ਤਾਂ ਕੋਈ ਜ਼ੁਬਾਨ ਹੀ ਹੈ ਨਹੀਂ ਇਹਨਾਂ ਦੀ, ਇਹਨਾਂ ਦਾ ਸਟੈਂਡ ਹੀ ਹੈ ਨਹੀਂ ਕੋਈ। ਹੁਣ ਮੈਂ ਲਾਈਵ ਬਣਾ ਰਿਹਾ ਵਾਂ, ਲਾਈਵ ਵੀਡੀਓ ਬਣਾਈ ਆ ਮੈਂ ਇਹ, ਅਤੇ ਵੈਸੇ ਤਾਂ ਕੋਈ ਦੇਖੂਗਾ ਨਹੀਂ, ਪਰ ਜਿਹੜੇ ਜਿਹੜੇ ਦੇਖਣਗੇ ਨਾ, ਮੈਨੂੰ ਗਾਲਾਂ ਕੱਢਣਗੇ, ਕਹਿਣਾ ਤੂੰ ਆਪਣੇ ਪਿੰਡ ਬਾਰੇ ਇੱਦਾਂ ਬੋਲੀ ਜਾਂਦਾ। ਉਹ ਮੈਂ ਕਿਹਾ ਪਿੰਡ ਬਾਰੇ ਮੈਂ ਤਾਂ ਬੋਲਦਾ, ਮੈਨੂੰ ਪਿੰਡ 'ਤੇ ਗੁੱਸਾ ਚੜ੍ਹਦਾ ਵਾ। ਯਾਰ ਆਪਣੀ ਜ਼ੁਬਾਨ 'ਤੇ ਤਾਂ ਟਿਕੋ, ਹੈ ਹੀ ਨਹੀਂ ਇਹਨਾਂ ਦੇ ਵੀ ਕੁਛ ਹੈ ਹੀ ਨਹੀਂ ਪੱਲੇ ਕੁਛ ਇਹਨਾਂ ਦੇ। ਆਪਣੀ ਜ਼ੁਬਾਨ 'ਤੇ ਤਾਂ ਟਿਕਿਆ ਕਰੋ। ਜਿਹੜਾ ਬੰਦਾ ਆਪਣੀ ਜ਼ੁਬਾਨ 'ਤੇ ਨਹੀਂ ਟਿਕਦਾ, ਉਹ ਉਹਦਾ ਕੀ ਇਤਬਾਰ ਕਰਨਾ? ਜ਼ੁਬਾਨ 'ਤੇ ਤਾਂ ਟਿਕਿਆ ਕਰੋ। ਮੈਂ ਇਹੀ ਕਹਿਣਾ ਚਾਹੁੰਦਾ ਬਸ। ਹੁਣ ਵੋਟਾਂ ਆ ਰਹੀਆਂ ਵਾ, ਆਪਣਾ ਸੋਚ ਸਮਝ ਕੇ ਵੋਟ ਪਾਇਓ ਮਿੱਤਰੋ, ਸੋਚ ਸਮਝ ਕੇ। ਠੀਕ ਹੈ ਜੀ। ਮੇਰੀ ਗੱਲ ਦਾ ਕਿਸੇ ਨੂੰ ਬੁਰਾ ਲੱਗਿਆ ਹੋਵੇ, ਉਹਦੇ ਲਈ ਮੱਥਾ ਟੇਕ ਕੇ ਮਾਫੀ ਮੰਗਦਾ ਮੈਂ, ਕਿਸੇ ਨੂੰ ਬੁਰਾ ਲੱਗਿਆ ਹੋਵੇ ਮੇਰੀ ਗੱਲ ਦਾ। ਪਰ ਗੱਲਾਂ ਮੇਰੀਆਂ ਸਾਰੀਆਂ ਕੌੜੀਆਂ ਵਾ, ਕੌੜੀ ਗੱਲ ਹਰੇਕ ਨੂੰ ਬੁਰੀ ਲੱਗਦੀ ਹੁੰਦੀ ਆ। ਮੈਂ ਸੱਚ ਬੋਲਦਾ ਵਾਂ, ਸੱਚ ਕੌੜਾ ਹੁੰਦਾ ਵਾ, ਤਾਂਹੀਓ ਸਾਰਿਆਂ ਨੂੰ ਮੈਂ ਬੁਰਾ ਲੱਗਦਾ। ਠੀਕ ਹੈ ਜੀ, ਬਾਏ।